ਤੋਂ ਹੋ? ਗੁਰੂ ਨਾਨਕ ਨੇ ਆਖਿਆ, ਮੇਰਾ ਧਰਮ ਮਨੁੱਖਤਾ ਹੈ, ਉਸ ਪਰਮਾਤਮਾ ਨੂੰ ਮੈਂ ਮੰਨਣ ਵਾਲਾ ਹਾਂ। ਉਹਨਾਂ ਨੇ ਸਵਾਲ ਪੁੱਛਿਆ, ਫਿਰ ਦੱਸੋ ਕਿਹੜਾ ਧਰਮ ਵੱਡਾ ਤੇ ਕਿਹੜਾ ਛੋਟਾ? ਸਤਿਗੁਰ ਪਾਤਸ਼ਾਹ ਆਖਦੇ ਨੇ, ਬਾਬੇ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਖਿਆ, ਭਲਿਓ ਅਸਲ ਵੱਡਾ ਇਨਸਾਨ ਉਹ ਹੈ ਜਿਹਦੇ ਅਮਲ, ਜਿਹਦੇ ਕਰਮ ਸ਼ੁਭ ਨੇ, ਜਿਹਦੀ ਕਰਨੀ ਚੰਗੀ ਹੈ, ਜਿਹਦਾ ਆਚਰਣ, ਜਿਹਦਾ ਕਿਰਦਾਰ ਉੱਚਾ ਹੈ। ਜੇਕਰ ਤੁਸੀਂ ਕਿਰਦਾਰ ਤੋਂ ਗਿਰੇ ਹੋ, ਤੁਹਾਡੇ ਅੰਦਰ ਦੀਨ ਤੇ ਈਮਾਨ ਨਹੀਂ, ਫਿਰ ਭਾਵੇਂ ਤੁਸੀਂ ਮੁਸਲਮਾਨ ਹੋਵੋ ਤੇ ਭਾਵੇਂ ਤੁਸੀਂ ਹਿੰਦੂ ਹੋਵੋ, ਕੀ ਫਰਕ ਪੈਂਦਾ ਹੈ? ਕੋਈ ਫਰਕ ਪੈ ਜਾਏਗਾ? ਕੋਈ ਫਰਕ ਨਹੀਂ ਪੈਣਾ। ਕਿਸੇ ਧੀ ਦੀ ਬੇਪਤੀ ਭਾਵੇਂ ਹਿੰਦੂ ਕਰੇ ਭਾਵੇਂ ਮੁਸਲਮਾਨ ਕਰੇ, ਸਜ਼ਾ ਤਾਂ ਇੱਕੋ ਜਿਹੀ ਮਿਲੇਗੀ ਨਾ। ਕੋਈ ਇਨਸਾਨ ਚੋਰੀ ਕਰੇ, ਠੱਗੀ ਕਰੇ, ਫਰੇਬ ਕਰੇ, ਹਿੰਦੂ ਹੋਵੇ ਮੁਸਲਮਾਨ ਹੋਵੇ, ਕੀ ਫਰਕ ਪੈਂਦਾ ਹੈ? ਗਿਰੀ ਹਰਕਤ ਤਾਂ ਕਰ ਹੀ ਦਿੱਤੀ ਨਾ। ਔਰ ਜੇਕਰ ਕੋਈ ਇਨਸਾਨ ਦੀਨ ਈਮਾਨ ਦਾ ਪੱਕਾ ਹੈ, ਇਮਾਨਦਾਰ ਹੈ, ਜਿਹੜਾ ਪਰ ਬੇਟੀ ਨੂੰ ਬੇਟੀ ਜਾਣਦਾ, ਭਾਵੇਂ ਸਿੱਖਾਂ ਦੀ, ਭਾਵੇਂ ਮੁਸਲਮਾਨਾਂ ਦੀ, ਭਾਵੇਂ ਹਿੰਦੂਆਂ ਦੀ, ਪਰ ਇਸਤਰੀ ਕੋ ਮਾਤ ਬਖਾਨੇ ਵਾਲਾ ਭਾਵ ਹੈ, ਜਿਹੜਾ ਇਨਸਾਨ ਦੇ ਅੰਦਰ ਦਇਆ ਹੈ, ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ, ਕੀ ਫਰਕ ਪੈਂਦਾ ਹੈ? ਅਸਲ ਇਨਸਾਨ ਉਹ ਹੈ, ਕਦਰ ਉਹਦੀ ਪੈਣੀ ਹੈ ਮਾਲਕ ਦੀ ਦਰਗਾਹ 'ਚ। ਗੁਰੂ ਨਾਨਕ ਸਾਹਿਬ।